Gurjass Couples ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਬੀਤੇ ਦਿਨੀ ਮੀਕੂ ਢਿੱਲੋਂ ਨਾਲ ਕੰਟਰੋਵਰਸੀ ਤੋਂ ਬਾਅਦ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਟਰੋਲ ਕੀਤਾ ਗਿਆ ਸੀ ਤੇ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਲੋਕਾਂ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਵੀ ਦਿੱਤਾ ਸੀ। ਤੇ ਜਿੱਥੇ ਉਹਨਾਂ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੈ, ਉੱਥੇ ਹੀ ਉਹਨਾਂ ਨੂੰ ਹੇਟ ਕਰਨ ਵਾਲਿਆਂ ਦੀ ਗਿਣਤੀ ਵੀ ਕਿਤੇ ਵੱਧ ਹੈ। ਜੀ ਹਾਂ, ਬੀਤੇ ਦਿਨੀ ਉਹਨਾਂ ਦੇ ਵੱਲੋਂ ਵਲੌਗ ਸ਼ੇਅਰ ਕੀਤਾ ਗਿਆ ਸੀ ਤੇ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਗੰਦੇ ਕਮੈਂਟ ਕੀਤੇ ਗਏ ਹਨ, ਜਿਸ ਤੋਂ ਬਾਅਦ Gurjass Couples ਨੇ Live ਆ ਕੇ ਲੋਕਾਂ ਦਾ ਜਵਾਬ ਦਿੱਤਾ ਤੇ ਗਲਤ ਬੋਲਣ ਵਾਲਿਆਂ ਖਿਲਾਫ ਭੜਾਸ ਕੱਢੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਉਹਨਾਂ ਦੀ ਭੈਣ ਅਤੇ ਖੁਸ਼ੀ ਨੂੰ ਸ਼ਰੇਆਮ ਚਮਿਆਰ ਕਹਿ ਕੇ ਕਮੈਂਟ ਕੀਤੇ ਜਾ ਰਹੇ ਸਨ। ਤੇ ਹੁਣ Gurjass Couples ਨੇ Live ਆ ਕੇ ਲੋਕਾਂ ਖਿਲਾਫ ਆਪਣੀ ਭੜਾਸ ਕੱਢੀ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਬੋਲੋ। ਤੇ ਹਰ ਇੱਕ ਦੇ ਘਰ ਪਿੰਡ ਦਾ ਮਾਹੌਲ ਹੁੰਦਾ ਹੈ, ਹਰ ਇੱਕ ਬੰਦਾ ਉਸੇ ਹਿਸਾਬ ਨਾਲ ਹੀ ਬੋਲਦਾ। ਬਾਕੀ ਜੇ ਖੁਸ਼ ਰਹਿੰਦੇ ਆ ਫਿਰ ਵੀ ਲੋਕੀ ਨਹੀਂ ਟਿਕਣ ਦਿੰਦੇ, ਜੇ ਖੁਸ਼ ਨਹੀਂ ਰਹਿੰਦੇ ਫਿਰ ਵੀ ਲੋਕੀ ਕਹਿਣਗੇ ਐਵੇਂ ਗੱਲਾਂ ਮਾਰੀ ਜਾਂਦੇ ਆ। ਤੇ ਤੁਸੀਂ ਘਰੇ ਵੀ ਆਪਣੀਆਂ ਮਾਵਾਂ ਭੈਣਾਂ ਨੂੰ ਇੱਦਾਂ ਹੀ ਬੋਲਦੇ ਹੋ। ਅੱਜ ਕੱਲ੍ਹ ਕੋਈ ਵੀ ਕਿਸੇ ਦੇ ਸਿਖਾਇਆ ਨਹੀਂ ਸਿੱਖਦਾ, ਇੱਥੇ ਹਰ ਕੋਈ ਸਿੱਖਿਆ ਸਿਖਾਇਆ ਆਉਂਦਾ ਹੈ। ਬਾਕੀ ਅਸੀਂ ਜਿਹੜੇ ਸਾਡੇ ਨਾਲ ਜਿਹੜਾ ਜਿਵੇਂ ਚੱਲੂ ਅਸੀਂ ਉੱਦਾਂ ਹੀ ਚੱਲਦੇ ਹਾਂ ਤੇ ਜਿਹੜਾ ਇੱਜ਼ਤ ਦਿੰਦਾ ਹੈ ਅਸੀਂ ਵੀ ਪੂਰੀ ਕਰਦੇ ਹਾਂ। ਬਾਕੀ ਅਸੀਂ ਤੁਹਾਨੂੰ ਉਹਨਾਂ ਦੀਆਂ ਵੀਡੀਓ ਦੇ ਹੇਟ ਕਮੈਂਟ ਦਿਖਾਉਂਦੇ ਹਾਂ। ਲੋਕ ਲਿਖਦੇ ਹਨ ਕਿ ਜਨਾਨੀ ਦਿਖਾਊ ਮਹਿਕਮਾ, ਚੱਜ ਦਾ ਕੰਮ ਕਰ ਲਓ, ਫਿਰ ਕਹਿੰਦੇ ਸਾਨੂੰ ਚਮਿਆਰ ਕਹਿੰਦੇ ਆ। ਖੁਸ਼ੀ ਸੱਚੀ ਨਹੀਂ ਨਹਾਉਂਦੀ ਜਾਂ ਤੁਸੀਂ ਉਹਦੇ ਨਾਲ ਮਜ਼ਾਕ ਕਰਦੇ ਹੋ? ਜੱਸ ਤੁਸੀਂ ਛੋਟੀ ਜਿਹੀ ਫੈਮਿਲੀ ਹੋ ਕਿ ਤੁਸੀਂ ਖੁਸ਼ੀ ਤੇ ਰਵੀ ਡੰਗਰ ਜੇ ਇਕੱਠੇ ਕੀਤੇ ਆ ਜਿਨ੍ਹਾਂ ਨੂੰ ਅਕਲ ਹੈ ਨਹੀਂ। ਭਾਜੀ ਗੁੱਸਾ ਨਾ ਕਰਿਓ, ਘਰ ਸਾਫ਼ ਰੱਖਿਆ ਕਰੋ, ਜਲੂਸ ਨਾ ਕੱਢਿਆ ਕਰੋ, ਢੰਗ ਨਾਲ ਵੀਡੀਓ ਬਣਾਇਆ ਕਰੋ। ਤੇ ਹੋਰ ਵੀ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਉਹਨਾਂ ਨੂੰ ਕੀਤੇ ਗਏ ਆ। ਬਾਕੀ ਤੁਸੀਂ ਉਹਨਾਂ ਦੀ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਉਹਨਾਂ ਨੇ ਵਲੌਗ ਦੇ ਵਿੱਚ ਵੀਡੀਓ ਪਾਈ ਹੋਈ ਆ, ਕਾਫੀ ਲੋਕਾਂ ਦੇ ਖਿਲਾਫ ਆਪਣੀ ਭੜਾਸ ਕੱਢੀ ਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।